ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਫਰਸਟ ਕਲੈਕਸ਼ਨਾਂ ਜੋ ਚੱਲ ਰਹੀਆਂ ਨੇ, ਚੰਦੇਰੀ ਸਿਲਕ ਲਖਨਵੀ ਵਰਕ ਦੇ ਨਾਲ 2.5 ਮੀਟਰ ਦੀ ਸ਼ਰਟ, ਬਾਟਿਕ ਪ੍ਰਿੰਟ ਦੇ ਨਾਲ ਬਾਟਮ ਮਿਲੇਗਾ। 2 ਮੀਟਰ ਦਾ ਪਰ ਵੱਡੇ ਪਰ ਦਾ, 750 ਰੁਪਏ ਦਾ ਰੇਟ ਹੈ। ਇਹ ਵਾਲੀਆਂ ਜਿਹੜੀਆਂ ਕਲੈਕਸ਼ਨਾਂ ਨੇ, ਬਹੁਤ ਹੀ ਪਿਆਰੇ ਦੁਪੱਟਿਆਂ ਨਾਲ ਆਈਆਂ ਨੇ। ਰੰਗ ਇਹਨਾਂ ਵਿੱਚ ਚਾਰ ਆਉਣਗੇ। ਕੁਛ ਦੀ ਮੈਂ ਕੋਸ਼ਿਸ਼ ਕਰਾਂਗੀ ਡਿਸਕ੍ਰਿਪਸ਼ਨ ਡਿਟੇਲ ਦੱਸ ਦਿਆਂ, ਅਗਰ ਕਿਸੇ ਦੀ ਰਹਿ ਜਾਏ ਤਾਂ ਨੰਬਰ 'ਤੇ ਜਾ ਕੇ ਪੁੱਛ ਲੈਣਾ। ਬਾਕੀ ਮੇਰੇ ਵੱਲੋਂ ਟਰਾਈ ਹੋਏਗੀ ਕਿ ਇੱਥੇ ਹੀ ਸਭ ਦੀ ਡਿਟੇਲ ਦੱਸ ਦਿਆਂ ਤਾਂ ਕਿ ਤੁਹਾਨੂੰ ਕਿਸੇ ਦੀ ਕੋਈ ਕਨਫਿਊਜ਼ਨ ਨਾ ਰਹੇ। ਡੇਲੀ ਵੀਅਰ ਲਈ ਕਾਟਨ ਦੇ ਬਹੁਤ ਹੀ ਪਿਆਰੇ ਸੂਟ ਆਏ ਨੇ। ਇਹ 900 ਰੁਪਏ ਵਿੱਚ ਸੂਟ ਤੁਹਾਨੂੰ ਮਿਲੇਗਾ। ਇਹ ਸਸਤੇ ਸੂਟ ਨੇ, 560 ਰੁਪਈਆਂ ਵਾਲੇ ਆਏ ਨੇ। ਕੁਝ ਸਸਤੇ ਸੂਟ ਵੀ ਆਏ ਨੇ, ਉਹ ਵੀ ਮੈਂ ਇੱਥੇ ਐਡ ਕਰ ਦਿੱਤੇ ਨੇ। ਬਹੁਤ ਸੋਹਣੇ ਰੰਗ ਨੇ, ਪਿਆਰੇ ਨੇ। ਕਾਟਨ ਦੀ ਸ਼ਰਟ ਹੈ, ਕਾਟਨ ਦਾ ਬਾਟਮ ਹੈ, ਕਾਟਨ ਦਾ ਦੁਪੱਟਾ ਹੈ। 2.5 ਮੀਟਰ ਦੀ ਸ਼ਰਟ ਮਿਲੇਗੀ, 2.5 ਮੀਟਰ ਦਾ ਬਾਟਮ ਤੇ ਦੁਪੱਟਾ ਤੁਹਾਨੂੰ 2.5 ਮੀਟਰ ਦੇ ਨਾਲ ਲਗਭਗ 240, 250 ਤੱਕ ਮਿਲ ਜੇਗਾ। 550 ਰੁਪਏ ਇਹਦਾ ਰੇਟ ਹੈ। ਸ਼ਿਪਿੰਗ ਚਾਰਜਸ ਫ੍ਰੀ ਨੇ। ਆਲ ਓਵਰ ਇੰਡੀਆ ਕਿਤੇ ਵੀ ਆਰਡਰ ਕਰਦੇ ਹੋ, ਤੁਹਾਨੂੰ ਕੋਈ ਵੀ ਐਕਸਟਰਾ ਚਾਰਜਸ ਨਹੀਂ ਲੱਗਣਗੇ। ਕਾਟਨ ਦੀਆਂ ਸ਼ਰਟਾਂ ਨੇ, ਸਮਰ ਸਪੈਸ਼ਲ ਕਲੈਕਸ਼ਨਾਂ ਨੇ। ਰੰਗ ਇਹਨਾਂ ਵਿੱਚ ਜਿਹੜੇ ਕਿ ਆਏ ਨੇ, ਬਹੁਤ ਸੋਹਣੇ ਨੇ। ਕੁਛ ਨਾਲ ਬਾਟਮ ਪਲੇਨ ਆਏਗਾ, ਬਟ ਮੋਸਟਲੀ ਜਿਹੜੀਆਂ ਕਲੈਕਸ਼ਨਾਂ ਨੇ ਉਹਨਾਂ ਦਾ ਬਾਟਮ ਜਿਹੜਾ ਹੈ ਉਹ ਪ੍ਰਿੰਟਡ ਆਏਗਾ। ਦੋ ਤਿੰਨ ਹੀ ਰੰਗਾਂ ਨੂੰ ਛੱਡ ਕੇ ਬਾਕੀ ਸਾਰਿਆਂ ਨਾਲ ਬਾਟਮ ਜਿਹੜਾ ਇਹਨਾਂ ਦੇ ਵਿੱਚ ਪ੍ਰਿੰਟਡ ਹੈ। ਸੂਟ ਅੱਜ ਦੀ ਵੀਡੀਓ ਵਾਲੇ ਸਾਰੇ ਅਵੇਲੇਬਲ ਨੇ। ਤੁਸੀਂ ਸੂਟ ਬਾਈ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਨੰਬਰ ਮੈਂ ਆਪਣਾ ਦਿੱਤਾ ਹੈ, ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ। ਸੂਟ ਅੱਜ ਦੀ ਵੀਡੀਓ ਵਾਲੇ ਸਾਰੇ ਹੀ ਅਵੇਲੇਬਲ ਨੇ। ਬਹੁਤ ਸੋਹਣੇ ਰੰਗ ਨੇ, ਡਿਜ਼ਾਈਨ ਬੜੇ ਪਿਆਰੇ ਨੇ ਤੇ ਤੁਹਾਡੀ ਪਸੰਦ ਨੂੰ ਰੱਖ ਕੇ ਸਾਹਮਣੇ ਤੇ ਘੱਟ ਰੇਟਾਂ ਵਾਲੀਆਂ ਜਿਹੜੀਆਂ ਕਲੈਕਸ਼ਨਾਂ ਨੇ ਅੱਜ ਸਪੈਸ਼ਲੀ ਤੁਹਾਡੇ ਲਈ ਲੈ ਕੇ ਆਈ ਹਾਂ। ਇਹ ਜੋਰਜੱਟ ਦੇ ਆਏਗੀ, ਸੀਕੁਐਂਸ ਵਰਕ ਦੇ ਨਾਲ ਹੈ। 2.5 ਮੀਟਰ ਦੀ ਸ਼ਰਟ ਹੈ, ਇਨਰ ਨਾਲ ਅਟੈਚ ਹੈ। ਬਾਟਮ ਸਿਲਕ ਦਾ ਹੈ, ਪਲੇਨ ਬਾਟਮ ਆਏਗਾ। ਦੁਪੱਟਾ ਜੋਰਜੱਟ ਦਾ ਹੈ, ਮਿਰਰ ਵਰਕ ਹੋਇਆ ਦੁਪੱਟੇ ਤੇ। 950 ਰੁਪਏ ਦਾ ਰੇਟ ਹੈ। ਬਹੁਤ ਸੋਹਣਾ ਡਿਜ਼ਾਈਨ ਹੈ, ਸਿੰਪਲ ਸੋਬਰ ਜਿਹਾ ਪਾਰਟੀ ਵੇਅਰ ਸੂਟ ਨੇ। ਇਹਨਾਂ ਦੇ ਕੁਛ ਦੇ ਵਿੱਚ ਜਿਹੜੀਆਂ ਕਲੈਕਸ਼ਨਾਂ ਵੱਖਰੀਆਂ ਵੱਖਰੀਆਂ ਆਉਣਗੀਆਂ। ਰੰਗ ਇਹਦੇ ਵਿੱਚ ਜਿਹੜੇ ਹੈਗੇ ਨੇ ਸਾਰੇ ਮੈਂ ਇੱਥੇ ਐਡ ਕਰ ਦਿੱਤੇ ਨੇ। ਸਾਰੇ ਸੂਟ ਬਹੁਤ ਹੀ ਪਿਆਰੇ ਤੇ ਸੋਹਣੇ ਨੇ। ਸਟੇਟਸ ਵੇਖਣਾ ਇਹਦਾ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ, ਮੈਂ ਤੁਹਾਡਾ ਨੰਬਰ ਸੇਵ ਕਰ ਲਵਾਂਗੀ, ਫਿਰ ਤੁਹਾਨੂੰ ਸਟੇਟਸ ਸ਼ੋ ਹੋ ਜਾਏਗਾ। ਬਲੈਕ ਲਵਰਸ ਲਈ ਸੂਟ ਆਇਆ, ਪਿਓਰ ਕਾਟਨ ਦਾ, ਐਮਬ੍ਰੋਇਡਰੀ ਵਰਕ ਹੈ, ਬਾਟਮ ਪਲੇਨ ਆਏਗਾ, ਦੁਪੱਟਾ ਟੈਬੀ ਵਿੱਚ ਆਏਗਾ। ਸੌਫਟ ਕਾਟਨ ਪ੍ਰਿੰਟ ਡਿਜੀਟਲ ਹੈ, 1600 ਰੁਪਏ ਦਾ ਰੇਟ ਹੈ। ਇਹ ਵਾਲੇ ਵੀ ਚਾਰ ਰੰਗਾਂ ਵਿੱਚ 900 ਵਿੱਚ ਤੁਹਾਨੂੰ ਸੂਟ ਆਏਗਾ। ਐਮਬ੍ਰੋਇਡਰੀ ਬੜੀ ਪਿਆਰੀ ਹੋਈ ਹੈ, ਬਾਟਮ ਤੇ ਵੀ ਹੈ, ਦੁਪੱਟਾ ਪ੍ਰਿੰਟਡ ਆਏਗਾ। ਪਿਓਰ ਕਾਟਨ ਦੀਆਂ ਕਲੈਕਸ਼ਨਾਂ ਨੇ। ਰੰਗ ਜਿਹੜੇ ਹੈਗੇ ਨੇ ਮੈਂ ਇੱਥੇ ਐਡ ਕਰ ਦਿੱਤੇ ਨੇ। ਇਹਨਾਂ ਨੂੰ ਬੜਾ ਪਿਆਰ ਕੀਤਾ ਜਾ ਰਿਹਾ। ਸੌਫਟ ਮਸਲੀਨ ਸਿਲਕ ਦੇ ਵਿੱਚ ਡਰੈਸ ਆਈ ਹੈ, ਨੈਕ ਤੇ ਪਰਲ ਵਰਕ ਹੋਇਆ ਹੈ। ਰੇਟ ਬੜਾ ਅਫੋਰਡੇਬਲ ਹੈ, 1200 ਦੇ ਵਿੱਚ ਤੁਹਾਨੂੰ ਇਹ ਸੂਟ ਮਿਲ ਜੇਗਾ। ਬਾਟਮ ਬਹੁਤ ਹੀ ਪਿਆਰਾ ਮਲਾਈ ਕਾਟਨ ਵਿੱਚ 2.5 ਮੀਟਰ ਦਾ ਆਏਗਾ, ਦੁਪੱਟਾ ਸ਼ਿਫੋਨ ਦਾ। ਤੇ ਚਲੋ ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੂਟਾਂ ਦੇ ਨਾਲ। Thank you for watching my video.